Khamanon ਤੋਂ ਪਿੰਡ Mansurpur ਜੋੜਦੀ ਸੜਕ ਦੀ ਬਦਤਰ ਹਾਲਤ ਕਾਰਨ ਇਸ ਨੂੰ ਜਲਦੀ ਤੋਂ ਜਲਦੀ ਬਣਾਉਣ ਦੀ ਮੰਗ ਪਿੰਡ ਵਾਸੀਆਂ ਨੇ ਕੀਤੀ ਸੀ। ਪਿੰਡ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਇਹ ਸੜਕ ਜਿਹੜੀ ਉਹਨਾਂ ਦੇ ਪਿੰਡ ਰਾਹੀਂ ਅੱਗੇ ਪਿੰਡ ਮਨੈਲਾ, ਧਨੌਲਾ, ਮਨੈਲੀ, ਰਤੋ, ਸੰਧੂਆ ਆਦਿ ਤੋਂ ਅੱਗੇ ਚਮਕੌਰ ਸਾਹਿਬ ਪਹੁੰਚਦੀ ਹੈ, ਜਿਸ ਤੋਂ ਰੋਜ਼ਾਨਾ ਹੀ ਵੱਡੀ ਗਿਣਤੀ ਵਿੱਚ ਲੋਕ ਸ਼ਹਿਰ Khamanon ਅਤੇ ਹੋਰ ਥਾਵਾਂ ਤੇ ਪਹੁੰਚਣ ਲਈ ਆਉਂਦੇ ਹਨ। ਬਿਜਲੀ ਘਰ ਅਤੇ ਆਟਾ ਚੱਕੀ ਨੇੜੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਇਹ ਸੜਕ ਬੁਰੀ ਤਰ੍ਹਾਂ ਟੁੱਟ ਚੁੱਕੀ ਹੈ, ਜਿਸ ਤੇ ਵੱਡੇ ਡੂੰਘੇ ਟੋਏ ਪੈਣ ਕਰਕੇ ਗੰਦਾ ਪਾਣੀ ਖੜਾ ਰਹਿੰਦਾ ਹੈ, ਜਿਸ ਕਾਰਨ ਹਾਦਸੇ ਵਾਪਰਦੇ ਹਨ।
ਦੇਖੋ, ਸਾਨੂੰ ਆ ਸਾਰਾ ਇਲਾਕਾ ਦਾ ਇਕੱਠਾ ਹੋਇਆ ਹੋਇਆ ਹੈ। ਜਿਹੜਾ ਪਾਣੀ ਦਾ ਸਾਡੇ ਅਸੀਂ ਬਹੁਤ ਉਲਝਾਏ ਪਏ ਆ ਇਹ ਪਾਣੀ ਦੇ, ਕਿਉਂ ਪਾਣੀ ਸਾਨੂੰ ਦਿਨ ਪਰ ਰਾਤ ਸਾਡਾ ਲਾਂਘ ਹੈ ਇੱਥੇ ਨੂੰ, ਸਾਰੇ ਇਲਾਕੇ ਦਾ ਲਾਂਘ ਹੈ। ਟ੍ਰੈਫਿਕ ਦੇਖ ਲਓ ਕਿੰਨੀ ਹੈ। ਦੋ ਚਾਰ ਗੇਲੀ ਦਾ ਮੈਂ ਇਹ ਦੇਖਿਆ ਵੀ ਸਾਡੇ ਇੱਥੇ ਗੁੱਡੀਆਂ ਗਿਰ ਪਈਆਂ ਵਿੱਚ ਉਹਦੇ, ਉਹਨਾਂ ਦੇ ਸਾਰੇ ਕੱਪੜੇ ਲਿਬੜ ਗਏ। ਇਹਦਾ ਹੁਣ ਇਹਨਾਂ ਨੇ ਮਿੱਟੀ ਜੀ ਪਾਤੀ, ਗਾਰਾ ਬਣ ਗਿਆ, ਹੋਰ ਚੜ੍ਹ ਗਿਆ ਉੱਪਰ, ਚਰਗਲ ਹੋ ਗਈ। ਵੀ ਅਸੀਂ ਬਹੁਤ ਦੁਖੀ ਆ ਇਹ ਕੰਮ ਤੋਂ। ਅਸੀਂ ਤਾਂ ਇਹੋ ਜਿਹਾ ਕੰਮ ਤਾਂ ਜ਼ਿੰਦਗੀ 'ਚ ਦੇਖਿਆ ਹੀ ਹੈ ਨਹੀਂ ਆਹ ਜਿਹੜਾ ਸਾਡੇ ਕਾ ਹੋ ਰਿਹਾ ਹੁਣ। ਦਿਨ ਪਰ ਰਾਤ ਸਾਡਾ ਕੰਮ ਹੈ ਜਿਹੜਾ ਸੜਕ ਦੇ ਗੱਲ ਬਾਹ ਏ। ਸਾਡੇ ਟਰੈਕਟਰ ਸਾਡੇ ਨਹੀਂ ਲੱਗਦੇ, ਟਰਾਲੀਆਂ ਗੰਨੇ ਦੀਆਂ ਅਸੀਂ ਲਿਆਉਂਦੇ ਆ। ਹੁਣ ਦੇਖੋ ਕਿੰਨੇ ਲਹੂਰੀ, ਕਿੱਡੇ ਕਿੱਡੇ ਟੋਏ ਪੈ ਗਏ, 4-4, 5-5 ਫੁੱਟ ਟੋਏ ਡੂੰਘੇ ਪੈ ਗਏ ਨੇ। ਦੱਸੋ ਇੱਥੇ ਕੌਣ ਲਖੂਗਾ ਜੀ? ਕੀ ਕਰੀਏ ਅਸੀਂ ਹੁਣ, ਦੱਸ ਕਿੱਧਰ ਨੂੰ ਜਾਈਏ? ਅਸੀਂ ਤਾਂ ਸਰਕਾਰਾਂ ਪਰ ਸਾਨੂੰ ਆਸ ਬਹੁਤ ਹੀ, ਜਿਹੜਾ ਪਰ ਝਾੜੂ ਵਾਲਾ ਅਸੀਂ ਬਣਾਇਆ ਤਾਂ ਇਹ ਹੁਣ ਸਰਕਾਰ ਇਹਨੇ ਸਾਨੂੰ ਦੇਖ ਲਓ ਆ ਤਬਾਹੀ ਉਡਾਈ ਪਈ ਆ। ਪਤਾ ਨਹੀਂ ਕਿੱਥੇ ਸਰਕਾਰਾਂ ਬੈਠੀਆਂ, ਪਤਾ ਨਹੀਂ ਇਹਨਾਂ ਦੇ ਕਿਉਂ ਇਹ ਨਿਗਾਹ ਨਹੀਂ ਚੜ੍ਹਦਾ ਕੰਮ ਇਹ ਵੀ ਇਹ ਕੰਮ ਕਿੰਨਾ ਦੁੱਖ ਦੇ ਰਿਹਾ ਲੋਕਾਂ ਨੂੰ ਜੀ। ਕਿੱਧਰ ਨੂੰ ਜਾਈਏ ਅਸੀਂ ਹੁਣ? ਦੇਖ ਲਓ ਤੁਸੀਂ ਕਿੰਨਾ ਮੁਸ਼ਕਲ ਹੋਇਆ ਪਿਆ ਇਲਾਕੇ ਨੂੰ। ਕੋਈ ਹੈ ਸਾਡਾ ਇੱਥੇ ਕੋਈ ਲੰਘਦਾ? ਦਿਨ ਪਰ ਦਿਨ, ਦਿਨ ਪਰ ਰਾਤ ਸਾਡਾ ਰਸਤਾ ਇਹ ਆਉਣ ਦਾ, ਚਾਰ ਚਾਰ ਗੇੜੇ ਸ਼ਹਿਰ ਨੂੰ ਲੱਗਦੇ ਆ। ਇਲਾਕਾ ਕਿੰਨਾ ਸ਼ਹਿਰੀ ਸ਼ਹਿਰ ਸ਼ਹਿਰ ਨੂੰ ਲੱਗਦਾ। ਅਸੀਂ ਬਹੁਤ ਦੁਖੀ ਆ ਜੀ, ਇਹਦਾ ਸਾਡਾ ਪ੍ਰਬੰਧ ਕਰਨ, ਹੱਥ ਬੰਨ੍ਹ ਕੇ ਹੀ ਬੇਨਤੀ ਆ ਵੀ ਸਾਡਾ ਇਹ ਕੋਈ ਨਾ ਕੋਈ ਪ੍ਰਬੰਧ ਕਰਨ ਜ਼ਰੂਰ।
ਇਹ ਜਿਹੜਾ ਮਸਲਾ ਜੀ ਸਾਡਾ, ਇਹ ਜਿਹੜਾ Khamanon ਤੋਂ Mansurpur ਨੂੰ ਰੋਡ ਜਾਂਦਾ ਹੈ, ਇਹ ਨਗਰ ਪੰਚਾਇਤ Khamanon ਦੇ ਵਿੱਚ ਆਉਂਦਾ ਜੀ। ਇਹ ਬਿਜਲੀ ਘਰ ਦੇ ਨਾਲੇ ਆ। ਇਹ ਘੱਟ ਤੋਂ ਘੱਟ ਵੀ ਮੈਂ ਨਾ 2.5 3 ਸਾਲ ਦੇ ਕਰੀਬ ਹੋ ਗਏ, ਇਹਦਾ ਕੋਈ ਵੀ ਮਸਲਾ ਹੱਲ ਨਹੀਂ ਹੁੰਦਾ ਜੀ। ਇੱਥੇ ਜਿਉਂ ਦਾ ਜਿਉਂ ਪਾਣੀ, ਜਦੋਂ ਵੀ ਆਈਏ 24 ਘੰਟੇ ਪਾਣੀ ਖੜ੍ਹੇ ਦਾ ਖੜ੍ਹਾ ਜੀ। ਨਗਰ ਪੰਚਾਇਤ ਨੂੰ ਪਹਿਲਾਂ ਵੀ ਇੱਕ ਵਾਰ, ਇੱਕ ਦੋ ਵਾਰ ਕੋਈ ਗੱਲਬਾਤ ਹੋਈ ਸੀਗੀ, ਉਦੋਂ ਵੀ ਉਹਨਾਂ ਨੇ ਕੋਈ ਮਸਲਾ ਹੱਲ ਨਹੀਂ ਕੀਤਾ ਹੈਗਾ। ਅਤੇ ਹੁਣ ਰੌਲਾ ਪਾਉਣ ਦੇ ਬਾਵਜੂਦ, ਜਦੋਂ ਆਹ ਹੁਣ ਵੋਟਾਂ ਸੀਗੀਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਵਾਲੀਆਂ, ਜਿਹੜੇ ਪਿੰਡਾਂ ਦੇ ਵਿੱਚ ਲਿੰਕ ਸੜਕਾਂ 'ਤੇ ਪੱਥਰ ਪਾਉਣ ਨੂੰ ਉੱਥੇ ਪੱਥਰ ਗੇਰਿਆ ਹੋਇਆ ਸੀ ਇਹਨਾਂ ਨੇ ਵੀ ਕਿਲੋ ਕਿਲੋਮੀਟਰ ਦੀਆਂ ਉਹ ਸੜਕਾਂ ਬਣਾਵਾਂਗੇ। ਉਹ ਪੱਥਰ ਚੱਕ ਕੇ ਵੀ ਇਹਨਾਂ ਨੇ ਉਰੇ ਸਿੱਟ ਲਿਆ। ਉਹ ਸੜਕਾਂ ਦਾ ਕੀ ਬਣਾਉਣੀਆਂ ਨੇ, ਉੱਥੋਂ ਪੱਥਰ ਵੀ ਚੱਕ ਕੇ ਉਰੇ ਸਿੱਟ ਲਿਆ। ਹਰ ਪਾਣੀ ਦਾ ਮਸਲਾ ਜਿਉਂ ਦਾ ਜਿਉਂ ਉਰੇ ਉਵੇਂ ਦਾ ਉਵੇਂ ਹੀ ਆ, ਇਹ ਵੱਧਦਾ ਜਾਂਦਾ। ਉਰੇ ਹਰ ਰੋਜ਼ ਸਕੂਲ ਵਾਲੇ ਬੱਚੇ, ਡਿਊਟੀ ਵਾਲੇ, ਆਉਣੇ ਜਾਣੇ ਵਾਲੇ ਇੰਨਾ ਪਰੇਸ਼ਾਨ ਹੁੰਦੇ ਆ ਜੀ, ਹੱਦ ਤੋਂ ਬੇਹੱਦ। ਹੁਣ ਗੰਨੇ ਦਾ ਸੀਜ਼ਨ ਚੱਲਦਾ ਜੀ, ਗੰਨੇ ਦੀਆਂ ਟਰਾਲੀਆਂ ਆ ਰਹੀਆਂ ਨੇ, ਐਂ ਨਹੀਂ ਪਤਾ ਲੱਗਦਾ ਵੀ ਪਾਣੀ ਦੇ ਵਿੱਚ ਟੋਆ ਕਿੰਨਾ ਕੁ ਡੂੰਘਾ, ਕਿੰਨਾ ਕੁ ਨਹੀਂ। ਉਹ ਗੰਨੇ ਵਾਲਿਆਂ ਨੂੰ, ਆਉਣ ਜਾਣੇ ਵਾਲਿਆਂ ਨੂੰ, ਰਾਹਗੀਰ ਨੂੰ ਇੰਨੀ ਕੁ ਪਰੇਸ਼ਾਨੀ ਹੁੰਦੀ ਆ, ਬੇਹਿਸਾਬ ਜੀ। ਅਸੀਂ ਨਗਰ ਪੰਚਾਇਤ ਤੋਂ, ਆਮ ਪਾਰਟੀ ਸਰਕਾਰ ਤੋਂ, ਮੌਜੂਦਾ ਸਰਕਾਰ ਆ ਜਿਹੜੀ, ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਰੋਡ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਕਿਉਂਕਿ ਜਦੋਂ ਵੋਟਾਂ ਨੇੜੇ ਆਉਂਦੀਆਂ ਨੇ, ਉਹ ਲੋਕਾਂ ਨੂੰ ਵੋਟਾਂ ਲੈਣ ਦੇ ਮਾਰੇ 2-4 ਦਿਨ ਦਾ ਅੱਗੇ ਪਿੱਛੇ ਕਰਕੇ ਉਹ ਪਾਣੀ ਦਾ ਹੱਲ ਕਰ ਦਿੰਦੇ ਆ। ਉਹ ਪਹਿਲਾਂ ਕੀਤਾ ਇਹਨਾਂ ਨੇ Mansurpur ਰੋਡ 'ਤੇ ਚੱਕੀ ਦੇ ਕੋਲੇ, ਉਹ ਚੱਕ ਕੇ ਪੱਥਰ ਪਿੰਡਾਂ ਦੇ ਵਿੱਚੋਂ ਜਿਹੜਾ ਸੜਕਾਂ 'ਤੇ ਪਾਉਣਾ ਸੀ, ਉਹ ਟੋਏ ਦੇ ਵਿੱਚ ਸੁੱਟਤਾ, ਪਾਣੀ ਕੱਢਤਾ, ਵੋਟਾਂ ਲੈ ਲਈਆਂ, ਉਹ ਉਵੇਂ ਦਾ ਉਵੇਂ ਹੁਣ ਫੇਰ ਆਈ। ਇਹ ਸਾਡੀ ਮੰਗ ਆ ਵੀ ਇਹਨੂੰ ਜਲਦੀ ਤੋਂ ਜਲਦੀ ਇਸ ਪਾਣੀ ਦਾ ਹੱਲ ਕੀਤਾ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।